ਹਰ ਸਾਲ ਲੋਹੜੀ ਦੇ ਤਿਉਹਾਰ 'ਤੇ ਇੱਕ ਗੀਤ ਗਾਇਆ ਜਾਂਦਾ ਹੈ, ਸੁੰਦਰ ਮੁੰਦਰੀਏ ਤੇਰਾ ਕੌਣ ਵਿਚਾਰਾ ਦੁੱਲਾ ਭੱਟੀ ਵਾਲਾ। ਪਰ ਕੀ ਤੁਸੀਂ ਕਦੇ ਸੋਚਿਆ ਹੈ ਕਿ ਦੁੱਲਾ ਭੱਟੀ ਕੌਣ ਸੀ? ਲੋਕ ਉਸ ਨੂੰ ਹੀਰੋ ਕਿਉਂ ਮੰਨਦੇ ਸੀ? ਮੁਗਲ ਬਾਦਸ਼ਾਹ ਅਕਬਰ ਉਸ ਤੋਂ ਕਿਉਂ ਡਰਦਾ ਸੀ? ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ ਇੱਕ ਅਜਿਹੇ ਬੰਦੇ ਦੀ ਜੋ ਗਰੀਬਾਂ ਲਈ ਰੱਬ ਬਣਿਆ ਅਤੇ ਜ਼ਾਲਮ ਸਲਤਨਤ ਲਈ ਸਰਦਰਦ। ਦੁੱਲੇ ਭੱਟੀ ਦਾ ਪਰਿਵਾਰ ਰਾਜਪੂਤ ਸੀ। ਕਿਹਾ ਜਾਂਦਾ ਹੈ ਕਿ ਭਾਰਤ 'ਤੇ ਜਦੋਂ ਮੁਗਲਾਂ ਦਾ ਰਾਜ ਹੋਣਾ ਸ਼ੁਰੂ ਹੋ ਗਿਆ ਤਾਂ ਬਹੁਤ ਸਾਰੇ ਰਾਜਿਆਂ ਨੇ ਆਪਣਾ ਧਰਮ ਬਦਲ ਲਿਆ ਤੇ ਮੁਸਲਮਾਨ ਬਣ ਗਏ ਤਾਂ ਜੋ ਉਹ ਮੁਗਲਾਂ ਤੋਂ ਬਚ ਸਕਣ। ਪਰ ਦੁੱਲੇ ਹੁਣਾਂ ਦਾ ਪਰਿਵਾਰ ਅਣਖੀ ਸੀ। ਇਹਨਾਂ ਨੇ ਧਰਮ ਬਦਲਣ ਤੋਂ ਇਨਕਾਰ ਕਰ ਦਿੱਤਾ, ਜਿਸ ਕਰਕੇ ਜੈਸਲਮੇਰ ਦੇ ਰਾਜਪੂਤਾਂ ਨੇ ਇਹਨਾਂ ਨੂੰ ਉੱਥੋਂ ਭਜਾ ਦਿੱਤਾ। ਦੁੱਲੇ ਭੱਟੀ ਦਾ ਪਰਿਵਾਰ ਇੱਧਰ ਉੱਧਰ ਭਟਕਦਾ ਰਿਹਾ ਤੇ ਇੱਕ ਦਿਨ ਜੰਗਲੀ ਇਲਾਕੇ ਵਿੱਚ ਵਗਦਾ ਝਨਾਅ ਦੇਖ ਕੇ ਉੱਥੇ ਡੇਰਾ ਲਾ ਕੇ ਬੈਠ ਗਿਆ ਤੇ ਹੌਲੀ ਹੌਲੀ ਇਸ ਜਗ੍ਹਾ ਨੂੰ ਫਿਰ ਪਿੰਡੀ ਭੱਟੀਆਂ ਦੀ ਕਿਹਾ ਜਾਣ ਲੱਗਾ। ਜਦੋਂ ਦਿੱਲੀ 'ਤੇ ਹੁਮਾਯੂੰ ਦਾ ਕਬਜ਼ਾ ਸੀ ਤਾਂ ਉਸ ਦੇ ਸਿਪਾਹੀਆਂ ਨੇ ਪਿੰਡੀ ਭੱਟੀਆਂ ਦੇ ਲੋਕਾਂ 'ਤੇ ਹਮਲਾ ਕਰ ਦਿੱਤਾ, ਜਿਨ੍ਹਾਂ ਦਾ ਮੁਕਾਬਲਾ ਫਿਰ ਬਿਜਲੀ ਖਾਨ ਅਤੇ ਫਰੀਦ ਖਾਨ ਨੇ ਕੀਤਾ। ਇਹਨਾਂ ਨੇ ਕਈ ਸਿਪਾਹੀਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਕਈ ਸਿਪਾਹੀ ਉੱਥੋਂ ਡਰ ਕੇ ਭੱਜ ਗਏ। ਜਦੋਂ ਹੁਮਾਯੂੰ ਨੇ ਕੋਈ ਕਾਰਵਾਈ ਨਹੀਂ ਕੀਤੀ ਤਾਂ ਬਿਜਲੀ ਖਾਨ ਤੇ ਫਰੀਦ ਖਾਨ ਦੇ ਹੌਸਲੇ ਬੁਲੰਦ ਹੋਣ ਲੱਗੇ। ਇਹ ਲੋਕ ਪਹਿਲਾਂ ਤਾਂ ਧਾੜਵੀਆਂ ਤੋਂ ਡਰਦੇ ਸਨ, ਪਰ ਹੁਣ ਇਹ ਉਹਨਾਂ ਤੋਂ ਲੁੱਟਿਆ ਹੋਇਆ ਸਮਾਨ ਵੀ ਖੋਹਣ ਲੱਗ ਪਏ ਸਨ ਤੇ ਹੌਲੀ ਹੌਲੀ ਬਿਜਲੀ ਖਾਨ ਦੀ ਇਲਾਕੇ ਵਿੱਚ ਤੂਤੀ ਬੋਲਣ ਲੱਗੀ ਸੀ। ਹੁਮਾਯੂੰ ਦੀ ਮੌਤ ਤੋਂ ਬਾਅਦ ਉਸ ਦੇ ਪੁੱਤਰ ਅਕਬਰ ਨੂੰ ਤੇਰਾਂ ਸਾਲ ਦੀ ਉਮਰ ਵਿੱਚ ਭਾਰਤ ਦਾ ਸ਼ਹਿਨਸ਼ਾਹ ਬਣਾ ਦਿੱਤਾ ਜਾਂਦਾ ਹੈ। ਜਦੋਂ ਅਕਬਰ ਨੂੰ ਪਤਾ ਲੱਗਦਾ ਹੈ ਕਿ ਪਿੰਡੀ ਭੱਟੀਆਂ ਦੇ ਬਗਾਵਤ ਸ਼ੁਰੂ ਹੋ ਗਈ ਹੈ ਤਾਂ ਅਕਬਰ ਨੇ ਫੌਜ ਭੇਜ ਕੇ ਪਿੰਡੀ ਦਾ ਬਹੁਤ ਨੁਕਸਾਨ ਕੀਤਾ। ਲੋਕਾਂ ਦੇ ਘਰਾਂ ਨੂੰ ਅੱਗਾਂ ਲਾ ਦਿੱਤੀਆਂ, ਹਜ਼ਾਰਾਂ ਲੋਕਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਬਿਜਲੀ ਖਾਨ ਤੇ ਫਰੀਦ ਖਾਨ ਨੂੰ ਵੀ ਬੰਦੀ ਬਣਾ ਲਿਆ ਗਿਆ ਅਤੇ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਗਈ। ਇਹਨਾਂ ਦੇ ਸਰੀਰ ਤੋਂ ਖੱਲ ਉਧੇੜ ਕੇ ਤੂੜੀ ਭਰ ਦਿੱਤੀ ਗਈ ਤੇ ਲਾਹੌਰ ਦੇ ਸ਼ਹਿਰ 'ਚ ਟੰਗ ਦਿੱਤੀਆਂ ਗਈਆਂ। ਤਿੰਨ ਦਿਨ ਲਾਸ਼ਾਂ ਲਟਕਦੀਆਂ ਰਹੀਆਂ। ਇਸ ਘਟਨਾ ਤੋਂ ਛੇ ਮਹੀਨੇ ਬਾਅਦ ਦੁੱਲੇ ਭੱਟੀ ਦਾ ਜਨਮ ਪੰਦਰਾਂ ਸੌ ਸੰਤਾਲੀ ਵਿੱਚ ਹੁੰਦਾ ਹੈ। ਦੁੱਲਾ ਭੱਟੀ ਦਾ ਅਸਲ ਨਾਮ ਰਾਏ ਅਬਦੁੱਲਾ ਭੱਟੀ ਸੀ। ਦੁੱਲੇ ਭੱਟੀ ਨੂੰ ਸ਼ਰਾਬ ਅਤੇ ਅਫੀਮ ਲਾ ਕੇ ਗੁੜ੍ਹਤੀ ਦਿੱਤੀ ਗਈ ਸੀ ਤੇ ਜਿਸ ਨੂੰ ਗੁੜ੍ਹਤੀ ਸ਼ਰਾਬ ਅਤੇ ਅਫੀਮ ਤੋਂ ਮਿਲੀ ਹੋਵੇ, ਉਸਨੇ ਜਵਾਨੀ ਵਿੱਚ ਸ਼ਰਾਬ ਤਾਂ ਪੀਣੀ ਹੀ ਸੀ। ਦੁੱਲਾ ਭੱਟੀ ਆਪਣੇ ਯਾਰਾਂ ਦੋਸਤਾਂ ਨਾਲ ਘੁੰਮਦਾ ਫਿਰਦਾ ਰਹਿੰਦਾ ਸੀ ਤਾਂ ਉਸਨੂੰ ਇੱਧਰੋਂ ਉੱਧਰੋਂ ਆਪਣੇ ਬਾਪ ਦਾਦੇ ਦਾ ਇਤਿਹਾਸ ਸੁਣਨ ਨੂੰ ਮਿਲਣ ਲੱਗਾ, ਜੋ ਕਿ ਉਸਦੀ ਮਾਂ ਲੱਧੀ ਨੇ ਦੁੱਲੇ ਤੋਂ ਲੁਕਾਇਆ ਹੋਇਆ ਸੀ। ਇੱਕ ਦਿਨ ਸ਼ਰਾਬ ਪੀ ਕੇ ਦੁੱਲੇ ਭੱਟੀ ਨੇ ਆਪਣੀ ਮਾਂ ਤੋਂ ਸਾਰਾ ਕੁਝ ਸੱਚ ਬੁਲਵਾ ਹੀ ਲਿਆ। ਇਹ ਸੱਚ ਸੁਣਨ ਤੋਂ ਬਾਅਦ ਦੁੱਲਾ ਭੱਟੀ ਅਕਬਰ ਤੋਂ ਬਦਲਾ ਲੈਣ ਲਈ ਕਾਹਲਾ ਪੈ ਰਿਹਾ ਸੀ। ਉਸ ਸਮੇਂ ਸ਼ਹਿਨਸ਼ਾਹ ਦੀ ਜੀ ਹਜ਼ੂਰੀ ਕਰਨ ਲਈ ਛੋਟੇ-ਮੋਟੇ ਰਾਜੇ ਅਕਬਰ ਲਈ ਤੋਹਫ਼ੇ ਲੈ ਕੇ ਜਾਂਦੇ ਸੀ ਤਾਂ ਜੋ ਅਕਬਰ ਦੀ ਅਣਬਣ ਨਾ ਹੋਵੇ। ਇਹਨਾਂ ਵਿੱਚੋਂ ਸੀ ਇੱਕ ਬੱਗਾ ਮਲਕੀਰਾ, ਜੋ ਕਿ ਸਿਪਾਹੀ ਤੇ ਵਪਾਰੀ ਸੀ। ਇੱਕ ਦਿਨ ਜਦ ਬੱਗਾ ਮਲਕੀਰਾ ਸ਼ਹਿਨਸ਼ਾਹ ਲਈ ਕੀਮਤੀ ਤੋਹਫ਼ੇ ਹੀਰੇ, ਮੋਤੀ ਤੇ ਕਸ਼ਮੀਰੀ ਸੇਬ ਲਿਜਾ ਰਿਹਾ ਸੀ ਤਾਂ ਦੁੱਲੇ ਨੂੰ ਇਸ ਗੱਲ ਬਾਰੇ ਪਤਾ ਲੱਗ ਗਿਆ ਤੇ ਦੁੱਲੇ ਨੇ ਸੋਚਿਆ ਕਿ ਅਕਬਰ ਨਾਲ ਮੱਥਾ ਲਾਉਣ ਦਾ ਇਸ ਤੋਂ ਵਧੀਆ ਮੌਕਾ ਮਿਲ ਸਕਦਾ। ਦੁੱਲੇ ਨੇ ਆਪਣੇ ਸਾਥੀਆਂ ਨਾਲ ਰਲ ਕੇ ਬੱਗੇ ਮਲਕੀਰੇ ਨੂੰ ਰੋਕ ਲਿਆ। ਦੁੱਲੇ ਭੱਟੀ ਨੇ ਜਦੋਂ ਮਲਕੀਰੇ ਨੂੰ ਆਪਣੇ ਬਾਰੇ ਦੱਸਿਆ ਤਾਂ ਮਲਕੀਰਾ ਕਹਿਣ ਲੱਗਾ ਕਿ ਤੇਰੇ ਦਾਦੇ ਤੇ ਪਿਓ ਨੂੰ ਤਾਂ ਮਾਰਿਆ ਹੀ ਸੀ, ਅੱਜ ਤੈਨੂੰ ਵੀ ਮਾਰੂੰਗਾ। ਮਲਕੀਰੇ ਨੂੰ ਮਿਆਨ 'ਚੋਂ ਤਲਵਾਰ ਕੱਢਣ ਦਾ ਮੌਕਾ ਹੀ ਨਹੀਂ ਦਿੱਤਾ ਕਿ ਦੁੱਲੇ ਨੇ ਉਸ ਦੀ ਧੌਣ ਧੜ ਤੋਂ ਵੱਖ ਕਰ ਦਿੱਤੀ। ਫੌਜ ਵਿੱਚ ਭਾਜੜ ਪੈ ਗਈ ਤੇ ਉਸ ਵੇਲੇ ਜੇਕਰ ਜਰਨੈਲ ਮਾਰਿਆ ਜਾਂਦਾ ਸੀ ਤਾਂ ਕੋਈ ਵੀ ਸਿਪਾਹੀ ਅੱਗੇ ਨਹੀਂ ਵਧਦਾ ਸੀ। ਇਸ ਤੋਂ ਬਾਅਦ ਦੁੱਲੇ ਭੱਟੀ ਨੇ ਮੇਧ ਖੱਤਰੀ ਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ ਕਿ ਇਹ ਤੋਹਫ਼ਾ, ਜਿਹੜਾ ਕਿ ਮਲਕੀਰੇ ਦਾ ਸਿਰ ਸੀ, ਉਸ ਨੂੰ ਅਕਬਰ ਤੱਕ ਪਹੁੰਚਾਉਣਾ ਹੈ। ਮੇਧਾ ਖੱਤਰੀ ਤੋਹਫ਼ਾ ਲੈ ਕੇ ਦਰਬਾਰ ਪਹੁੰਚਦਾ ਹੈ ਤੇ ਟੋਕਰੀ 'ਚ ਪਏ ਸਿਰ ਤੋਂ ਜਦੋਂ ਕੱਪੜਾ ਉਤਾਰਦਾ ਹੈ ਤਾਂ ਸਾਰਾ ਦਰਬਾਰ ਇਹ ਦੇਖ ਕੇ ਸੁੰਨ ਹੋ ਜਾਂਦਾ ਹੈ। ਪੰਦਰਾਂ ਸੌ ਉਣਾਨਵੇਂ ਵਿੱਚ ਜਦੋਂ ਅਕਬਰ ਲਾਹੌਰ ਵਾਪਸ ਆਉਂਦਾ ਹੈ ਤਾਂ ਉਸ ਨੂੰ ਇਹ ਸਾਰੀ ਗੱਲ ਬਾਰੇ ਪਤਾ ਚੱਲਦਾ ਹੈ। ਅਕਬਰ ਨੇ ਦਰਬਾਰ 'ਚ ਐਲਾਨ ਕੀਤਾ ਕਿ ਬਿਜਲੀ ਖਾਨ ਦਾ ਪੋਤਾ, ਫਰੀਦ ਖਾਨ ਦਾ ਪੁੱਤਰ ਗ੍ਰਿਫਤਾਰ ਹੋਣਾ ਚਾਹੀਦਾ। ਤੁਹਾਡੇ 'ਚ ਕੌਣ ਦੁੱਲੇ ਭੱਟੀ ਨੂੰ ਗ੍ਰਿਫਤਾਰ ਕਰਨ ਲਈ ਜਾਏਗਾ? ਜੋ ਵੀ ਦੁੱਲੇ ਨੂੰ ਕੈਦ ਕਰਕੇ ਲਿਆਵੇਗਾ, ਉਸ ਨੂੰ ਖਾਸ ਅਹੁਦਾ ਤੇ ਇਨਾਮ ਵੀ ਦਿੱਤਾ ਜਾਵੇਗਾ। ਪਰ ਸਾਰਾ ਦਰਬਾਰ ਚੁੱਪ ਬੈਠਾ ਸੀ। ਉਹਨਾਂ 'ਚੋਂ ਇੱਕ ਸੀ ਮਿਰਜ਼ਾ ਨਿਜ਼ਾਮੂਦੀਨ, ਜਿਸ ਨੇ ਕਿਹਾ ਕਿ ਮੈਂ ਦੁੱਲੇ ਨੂੰ ਗ੍ਰਿਫਤਾਰ ਕਰਕੇ ਲਿਆਵਾਂਗਾ। ਅਕਬਰ ਨੇ ਮਿਰਜ਼ਾ ਨੂੰ ਫੌਜ ਦਿੱਤੀ ਤੇ ਮਿਰਜ਼ਾ ਨਿਜ਼ਾਮੂਦੀਨ ਨੂੰ ਪਿੰਡੀ ਭੱਟੀਆਂ ਵੱਲ ਰਵਾਨਾ ਕਰ ਦਿੱਤਾ। ਇਸ ਫੌਜ ਨੇ ਪਿੰਡੀ ਭੱਟੀਆਂ ਦੇ ਲਾਗੇ ਡੇਰੇ ਲਾ ਲਏ ਅਤੇ ਬੰਦੂਕਾਂ ਤੋਪਾਂ ਲੈ ਕੇ ਬੈਠ ਗਏ। ਦੁੱਲੇ ਨੂੰ ਉਸਦੇ ਸਾਥੀਆਂ ਨੇ ਸਲਾਹ ਦਿੱਤੀ ਕਿ ਸਾਨੂੰ ਹੋਰ ਬੰਦੇ ਆਪਣੇ ਨਾਲ ਜੋੜਨ ਦੀ ਜ਼ਰੂਰਤ ਹੈ, ਇਸ ਫੌਜ ਅੱਗੇ ਅਸੀਂ ਬਹੁਤ ਥੋੜ੍ਹੇ ਹਾਂ। DullaBhatti ਆਪਣੇ ਸਾਥੀਆਂ ਦੀ ਸਲਾਹ ਮੰਨ ਕੇ ਆਪਣੇ ਨਾਨਕੇ ਪਿੰਡ ਹੋਰ ਨੌਜਵਾਨਾਂ ਨੂੰ ਆਪਣੇ ਨਾਲ ਜੋੜਨ ਲਈ ਚਲਾ ਗਿਆ ਤੇ ਪਿੱਛੋਂ ਪਿੰਡ ਦੀ ਜ਼ਿੰਮੇਵਾਰੀ ਮੇਰੂ ਤੇ ਨੂਰੇ ਨੂੰ ਦੇ ਗਿਆ ਸੀ। ਪਰ ਇੱਧਰ ਫੌਜ ਨੂੰ ਕਿਸੇ ਤੋਂ ਪਤਾ ਲੱਗ ਗਿਆ ਸੀ ਕਿ ਪਿੰਡੀ ਵਿੱਚ ਦੁੱਲਾ ਨਹੀਂ ਹੈ। ਇਸੇ ਗੱਲ ਦਾ ਫਾਇਦਾ ਚੱਕ ਕੇ ਫੌਜ ਨੇ ਪਿੰਡੀ ਭੱਟੀਆਂ 'ਤੇ ਹਮਲਾ ਕਰ ਦਿੱਤਾ। ਪਿੰਡੀ ਦਾ ਬਹੁਤ ਨੁਕਸਾਨ ਹੋਇਆ। ਦੁੱਲੇ ਦੀ ਮਾਂ ਤੇ ਹੋਰ ਕੁੜੀਆਂ ਨੂੰ ਬੰਦੀ ਬਣਾ ਲਿਆ ਗਿਆ। ਮੇਰੂ ਦਾਅ ਲਾ ਕੇ ਉੱਥੋਂ ਦੁੱਲੇ ਵੱਲ ਰਵਾਨਾ ਹੋ ਗਿਆ। ਰਸਤੇ ਵਿੱਚ ਹੀ ਮੇਰੂ ਦਾ ਮੇਲ ਦੁੱਲੇ ਭੱਟੀ ਨਾਲ ਹੋ ਜਾਂਦਾ ਹੈ। DullaBhatti ਆਪਣੇ ਨਾਲ ਪੰਜ ਛੇ ਸੌ ਬੰਦੇ ਲੈ ਕੇ ਵਾਪਸ ਆ ਰਿਹਾ ਸੀ। ਪਿੰਡੀ 'ਚ ਆ ਕੇ ਦੁੱਲੇ ਨੂੰ ਪਤਾ ਲੱਗਦਾ ਹੈ ਕਿ ਉਸ ਦਾ ਸਾਰਾ ਪਰਿਵਾਰ ਮੁਗਲਾਂ ਦੇ ਕਬਜ਼ੇ ਵਿੱਚ ਹੈ। ਤਾਂ DullaBhatti ਮਿਰਜ਼ਾ ਨਿਜ਼ਾਮੂਦੀਨ ਨੂੰ ਚਿੱਠੀ ਲਿਖ ਕੇ ਕਹਿੰਦਾ ਹੈ ਕਿ ਜੇ ਹਿੰਮਤ ਹੈ ਤਾਂ ਸਾਹਮਣੇ ਆ ਕੇ ਲੜ। ਦੁੱਲੇ ਨੇ ਕਿਹਾ ਕਿ ਮੁਗਲਾਂ ਦੇ ਚਾਰ ਤੇ ਦੁੱਲੇ ਹੁਣਾਂ ਦਾ ਇੱਕ ਹੀ ਲੜੇਗਾ। ਮਿਰਜ਼ਾ ਨਿਜ਼ਾਮੂਦੀਨ ਪਹਿਲਾਂ ਤਾਂ ਹੱਸਣ ਲੱਗਾ, ਪਰ DullaBhatti ਦਾ ਖੌਫ ਹੀ ਬੜਾ ਸੀ। ਉਸਨੇ ਦੁੱਲੇ ਦੀ ਸ਼ਰਤ ਕਬੂਲ ਕਰ ਲਈ। ਜੰਗ ਲੜਨ ਤੋਂ ਪਹਿਲਾਂ ਦੁੱਲੇ ਨੇ ਕਿਹਾ ਕਿ ਜੇਕਰ ਜੰਗ 'ਤੇ ਕੋਈ ਵੀ ਰੂਲ ਟੁੱਟਿਆ ਤਾਂ ਅਸੀਂ ਵੀ ਆਪਣੇ ਅਸੂਲ ਭੁੱਲ ਜਾਵਾਂਗੇ। ਪਹਿਲਾਂ ਦੁੱਲੇ ਦਾ ਭਾਣਜਾ ਸ਼ੇਰ ਖਾਂ ਅੱਗੇ ਵਧਿਆ ਤੇ ਮੈਦਾਨ ਵਿੱਚ ਜਾਂਦੇ ਹੀ ਉਸਨੇ ਦੋ ਸਿਪਾਹੀ ਜ਼ਖਮੀ ਕਰ ਦਿੱਤੇ। ਇੱਕ ਦੀ ਲੱਤ ਟੁੱਟ ਗਈ ਤੇ ਇੱਕ ਮੈਦਾਨ ਛੱਡ ਕੇ ਭੱਜ ਗਿਆ। ਫਿਰ ਦੁੱਲੇ ਦਾ ਮਾਮਾ ਮੈਦਾਨ 'ਚ ਉਤਰਿਆ। ਮਿਰਜ਼ਾ ਨਿਜ਼ਾਮੂਦੀਨ ਨੇ ਜਦੋਂ ਆਪਣੀ ਹਾਰ ਹੁੰਦੀ ਦੇਖੀ ਤਾਂ ਉਸਨੇ ਸਾਰੇ ਰੂਲ ਤੋੜ ਦਿੱਤੇ ਤੇ ਦੁੱਲੇ ਹੁਣਾਂ ਨੇ ਵੀ ਆਪਣੀ ਜ਼ੁਬਾਨ ਪੁਗਾਈ ਤੇ ਅਸੂਲ ਭੁੱਲ ਗਏ ਤੇ ਫੌਜ ਦੀਆਂ ਲੱਤਾਂ ਕੰਬਣ ਲੱਗ ਪਈਆਂ। ਮਿਰਜ਼ਾ ਨਿਜ਼ਾਮੂਦੀਨ ਵੀ ਜਾਨ ਬਚਾਉਣ ਦਾ ਮਾਰਾ ਔਰਤਾਂ ਵਾਲੇ ਤੰਬੂ ਵਿੱਚ ਜਾ ਕੇ ਦੁੱਲੇ ਦੀ ਮਾਂ ਦੇ ਪੈਰੀਂ ਪੈ ਗਿਆ ਤੇ ਕਹਿਣ ਲੱਗਾ ਕਿ ਮੈਨੂੰ ਬਖਸ਼ ਦਿਓ, ਦੁੱਲੇ ਨੂੰ ਕਹੋ ਕਿ ਮੇਰੀ ਜਾਨ ਬਖਸ਼ ਦੇਵੇ।
ਪਰ ਦੁੱਲਾ ਭੱਟੀ ਆਪਣੀ ਮਾਂ ਦੀ ਗੱਲ ਟਾਲ ਰਿਹਾ ਸੀ ਤੇ ਕਹਿ ਰਿਹਾ ਸੀ ਕਿ ਮਾਂ, ਮੈਨੂੰ ਨਾ ਰੋਕ, ਇਹ ਮੁਗਲ ਬਹੁਤ ਚਲਾਕ ਨੇ, ਇਸ ਵਿੱਚ ਵੀ ਇਹਨਾਂ ਦੀ ਕੋਈ ਚਾਲ ਹੀ ਹੋਵੇਗੀ। ਪਰ ਦੁੱਲੇ ਦੀ ਮਾਂ ਨੇ ਕਿਹਾ ਕਿ ਭੱਟੀਆਂ ਦੇ ਸਿਰ ਮਿਹਣਾ ਹੋਵੇਗਾ ਜੇਕਰ ਅਸੀਂ ਇਹਨੂੰ ਪੈਰੀਂ ਪਏ ਨੂੰ ਮਾਰ ਦਿੱਤਾ। ਮਾਂ ਦੇ ਬਹੁਤ ਜ਼ਿਆਦਾ ਜ਼ੋਰ ਪਾਉਣ ਤੇ ਮਿਰਜ਼ਾ ਨਿਜ਼ਾਮੂਦੀਨ ਨੂੰ ਦੁੱਲੇ ਭੱਟੀ ਨੇ ਮਾਫ਼ ਕਰ ਦਿੱਤਾ। ਪਰ ਦੁੱਲੇ ਭੱਟੀ ਨੂੰ ਜਿਸ ਗੱਲ ਦਾ ਡਰ ਸੀ, ਆਖਰ ਉਹੀ ਹੋਇਆ। ਮਿਰਜ਼ਾ ਨਿਜ਼ਾਮੂਦੀਨ ਮਿੱਠੀਆਂ ਗੱਲਾਂ ਦੇ ਜਾਲ ਬੁਣਨ ਲੱਗਾ, ਦੁੱਲੇ ਨੂੰ ਆਪਣੀਆਂ ਗੱਲਾਂ ਵਿੱਚ ਫਸਾ ਲਿਆ ਤੇ ਦੁੱਲੇ ਨੂੰ ਸ਼ਰਾਬ ਵਿੱਚ ਬੇਹੋਸ਼ੀ ਦੀ ਦਵਾਈ ਪਿਲਾ ਕੇ ਦਿੱਤੀ ਤੇ ਰਾਤੋਂ ਰਾਤ ਦੁੱਲਾ ਭੱਟੀ ਨੂੰ ਲੈ ਕੇ ਲਾਹੌਰ ਦਰਬਾਰ ਵਿੱਚ ਪਹੁੰਚ ਗਿਆ। ਦੁੱਲੇ ਨੂੰ ਜਦੋਂ ਹੋਸ਼ ਆਈ ਤਾਂ ਸਾਰੀ ਬਾਜੀ ਹੀ ਪਲਟ ਚੁੱਕੀ ਸੀ। ਦੁੱਲਾ ਭੱਟੀ ਦਹਾੜਿਆ ਤੇ ਮਿਰਜ਼ਾ ਨਿਜ਼ਾਮੂਦੀਨ ਨੂੰ ਲਾਹਨਤਾਂ ਪਾਉਣ ਲੱਗਾ ਕਿ ਤੂੰ ਭਰਾ ਬਣ ਕੇ ਧੋਖਾ ਕੀਤਾ ਹੈ, ਤੇ ਉਸ ਨੂੰ ਆਪਣੀ ਮਾਂ ਤੇ ਵੀ ਰੋਸ ਆਉਣ ਲੱਗਾ ਸੀ ਕਿ ਜੇਕਰ ਉਸ ਦਿਨ ਉਸਦੀ ਮਾਂ ਉਸ ਨੂੰ ਨਾ ਰੋਕਦੀ ਤਾਂ ਅੱਜ ਇਹ ਦਿਨ ਨਾ ਦੇਖਣ ਨੂੰ ਮਿਲਦਾ। ਅਕਬਰ ਤੇ ਸਾਰੇ ਵਜ਼ੀਰ ਬੁਲਾਏ ਗਏ। ਦੁੱਲੇ ਦੇ ਇਲਜ਼ਾਮ ਗਿਣਾਏ ਜਾਣ ਲੱਗੇ ਕਿ ਕਿਵੇਂ ਦੁੱਲਾ ਭੱਟੀ ਸਾਡੇ ਅਸੂਲਾਂ ਤੋਂ ਬਾਹਰ ਹੋ ਕੇ ਚੱਲਿਆ ਤੇ ਸਾਡਾ ਖਜ਼ਾਨਾ ਵੀ ਲੁੱਟਿਆ ਤੇ ਫੌਜ ਦਾ ਵੀ ਬਹੁਤ ਨੁਕਸਾਨ ਕੀਤਾ। ਪਰ ਦੁੱਲਾ ਭੱਟੀ ਕਹਿਣ ਲੱਗਾ ਕਿ ਬਾਦਸ਼ਾਹ ਦੀ ਕਿਸੇ ਕਚਹਿਰੀ ਨੂੰ ਦੁੱਲਾ ਭੱਟੀ ਨਹੀਂ ਮੰਨਦਾ, ਤੁਸੀਂ ਚਾਹੇ ਮੈਨੂੰ ਫਾਹੇ ਚਾੜ੍ਹ ਦਿਓ, ਪਰ ਤੁਹਾਡੇ ਨਿਜ਼ਾਮੂਦੀਨ ਵਾਂਗ ਮੈਂ ਜ਼ਿੰਦਗੀ ਦੀ ਭੀਖ ਨਹੀਂ ਮੰਗਾਂਗਾ। ਦੁੱਲੇ ਅੱਗੇ ਸ਼ਰਤਾਂ ਰੱਖੀਆਂ ਜਾਣ ਲੱਗੀਆਂ ਕਿ ਤੈਨੂੰ ਜਰਨਲ ਬਣਾ ਦਿੰਦੇ ਹਾਂ, ਤੈਨੂੰ ਚੰਗਾ ਅਹੁਦਾ ਦੇ ਦਿੰਦੇ ਹਾਂ, ਪਰ ਤੂੰ ਕਿਸਾਨਾਂ ਤੇ ਗਰੀਬਾਂ ਦੇ ਹੱਕ ਤੋਂ ਪਿੱਛੇ ਹੋ ਜਾ। ਪਰ ਦੁੱਲੇ ਭੱਟੀ ਨੇ ਕੋਈ ਵੀ ਸ਼ਰਤ ਨਹੀਂ ਮੰਨੀ। ਇਸ ਤੋਂ ਬਾਅਦ ਦੁੱਲੇ ਭੱਟੀ ਨੂੰ ਮੌਤ ਦੀ ਸਜ਼ਾ ਸੁਣਾ ਦਿੱਤੀ ਗਈ। ਦੁੱਲੇ ਨੂੰ ਬੇੜੀਆਂ ਨਾਲ ਬੰਨ੍ਹ ਕੇ ਕੋਠੜੀ ਵਿੱਚ ਰੱਖਿਆ ਗਿਆ। ਅਕਬਰ ਦੁੱਲੇ ਨੂੰ ਮਰਨ ਤੋਂ ਜ਼ਿਆਦਾ ਆਪਣੇ ਅੱਗੇ ਝੁਕਿਆ ਹੋਇਆ ਦੇਖਣਾ ਚਾਹੁੰਦਾ ਸੀ। ਅਕਬਰ ਨੇ ਸਿਪਾਹੀਆਂ ਨੂੰ ਕਿਹਾ ਕਿ ਜੇ ਦੁੱਲਾ ਸਵੇਰ ਤੱਕ ਵੀ ਮੰਨਦਾ ਹੈ ਤਾਂ ਵੀ ਇਸ ਨੂੰ ਮਾਫ਼ ਕਰ ਦਿੱਤਾ ਜਾਵੇਗਾ। ਪਰ ਦੁੱਲਾ ਕਿਸੇ ਅੱਗੇ ਝੁਕਿਆ ਨਹੀਂ ਤੇ ਅਣਖ ਦੀ ਖਾਤਰ ਸੂਲੀ ਚੜ੍ਹ ਗਿਆ। ਦੁੱਲੇ ਦੀ ਮੌਤ ਤੋਂ ਬਾਅਦ ਅਕਬਰ ਦੀ ਵੀ ਹਾਲਤ ਖਰਾਬ ਹੋਣ ਲੱਗ ਪਈ। ਫਿਰ ਜਦੋਂ ਹਕੀਮ ਨੂੰ ਬੁਲਾਇਆ ਗਿਆ ਤਾਂ ਅਕਬਰ ਦੀ ਅਕਬਰ ਨੂੰ ਦੇਖਣ ਤੋਂ ਬਾਅਦ ਹਕੀਮ ਨੇ ਕਿਹਾ ਕਿ ਤੁਸੀਂ ਸਰੀਰ ਪੱਖੋਂ ਤਾਂ ਸਹੀ ਹੋ, ਪਰ ਤੁਸੀਂ ਦਿਮਾਗ ਪੱਖੋਂ ਬਿਮਾਰ ਹੋ ਚੁੱਕੇ ਹੋ, ਤੇ ਬਿਮਾਰ ਹੋਣਾ ਬਣਦਾ ਵੀ ਸੀ, ਕਿਉਂਕਿ ਇੰਨੀ ਪਾਵਰ ਤੇ ਇੰਨਾ ਵੱਡਾ ਰਾਜ ਹੋਣ ਦਾ ਫਾਇਦਾ ਹੀ ਕੀ ਜੇਕਰ ਇੱਕ ਬੰਦੇ ਨੂੰ ਝੁਕਾ ਹੀ ਨਹੀਂ ਸਕਦਾ। ਸੋ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ।